ਹੋ ਗਏ ਤਿਆਰ ਮੰਮੀ ਤੁਸੀਂ?
ਆਹੋ ਪੁੱਤ, ਮੈਂ ਤੇ ਹੋ ਗਈ ਆ ਤਿਆਰ।
ਤੇ ਠੀਕ ਆ ਮੈਂ ਵੀ?
ਹਾਏ ਨੀ ਅਕਲ ਦੀਏ ਮੋਟੀਏ, ਤੇਰਾ ਮੈਂ ਕੀ ਇਲਾਜ ਕਰਾਂ ਹੈ? ਉਹੋ ਹੀ ਬਣ ਗਈ ਆ ਨਾ ਜਿਹਦਾ ਮੈਨੂੰ ਡਰ ਸੀਗਾ। ਮੈਨੂੰ ਪਹਿਲਾਂ ਹੀ ਪਤਾ ਸੀਗਾ। ਮੈਂ ਕੱਲ ਹੀ ਸੰਨੀ ਨੂੰ ਕਿਹਾ ਸੀ ਵੀ ਉਹਨੂੰ ਕਹਿ ਦੀ ਵੀ ਕੋਈ ਚੱਜ ਦਾ ਸੂਟ ਪਾਵੇ।
ਦੱਸ ਮੰਮੀ, ਇਹ ਸੂਟ ਨੂੰ ਕੀ ਆ?
ਨਹੀਂ, ਤੇਰੇ ਕੋ ਆਹੋ ਹੀ ਰੰਗ ਵਾ, ਜਦੋਂ ਵੇਖ ਲਓ ਉਹੋ ਹੀ ਰੰਗ, ਉਹੋ ਹੀ ਰੰਗ ਪਾਏ ਹੁੰਦੇ ਆ ਤੂੰ। ਆ ਮੈਂ ਨਹੀਂ ਖੜਨਾ ਤੈਨੂੰ। ਕਿੱਦਾਂ ਦੀ ਲੱਗਣ ਡਈ ਆ, ਉਹੋ ਜਿਹਾ ਰੰਗ ਵਾ ਤੇ ਉਹੋ ਜਿਹੇ ਕੱਪੜੇ ਪਾ ਲੈਂਦੀ ਆ। ਕਈ ਵਾਰੀ ਕਿਹਾ ਮੈਂ ਵੀ ਆਪਣਾ ਆਪ ਵੇਖ ਕੇ ਕੱਪੜਾ ਪਾਇਆ ਕਰ, ਪਰ ਨਾ, ਪਤਾ ਹੀ ਨਹੀਂ ਲੱਗਦਾ ਕੁਛ ਵੀ।
ਤੇ ਜਿੱਦਾਂ ਹੁਣ ਤੁਹਾਡਾ ਮੁੰਡਾ ਲੈ ਕੇ ਦਿੰਦਾ ਵਾ ਤੇ ਮੈਂ ਉਦਾਂ ਦੇ ਹੀ ਪਾਉਣੇ ਆ।
ਆਹੋ, ਮੁੰਡਾ ਤੈਨੂੰ ਆਹੋ ਹੀ ਰੰਗ ਲੈ ਕੇ ਦਿੰਦਾ, ਹੋਰ ਤੇ ਕੋਈ ਰੰਗ ਹੀ ਲੱਭਦਾ ਉਹਨੂੰ ਵੀ। ਕਰਦੀ ਕੀ ਆ, ਝਾਕੀ ਬਣ ਕੇ ਤੇ ਆ ਗਈ ਆ। ਮੈਨੂੰ ਪਹਿਲਾਂ ਹੀ ਪਤਾ ਸੀਗਾ।
ਹੋ ਗਏ ਤਿਆਰ? ਕੀ ਗੱਲ ਆ?
ਵੇ ਗੱਲ ਕਾਦੀ ਆ, ਵੇਖ ਕਿੱਡੀ ਕੁ ਸੋਹਣੀ ਲੱਗਣ ਡਈ ਆ।
ਕੀ ਹੋਇਆ ਵਾ?
ਵੇ ਹੋਣਾ ਕੀ ਆ, ਆ ਵੇ ਝਾਕੀ ਬਣੀ ਹੈ। ਰੰਗ ਤੇ ਉਂਤਰਾ ਉੱਤੋਂ ਅੱਧਾ ਕਾਲਾ ਵਾ, ਉੱਤੋਂ ਕਰੀਮ ਨੀ ਲਾਉਂਦੀ ਕੋਈ, ਖੁਸ਼ਕੀ ਵੇਖ ਕਿੱਦਾਂ ਹੋਈ ਆ।
ਓਏ ਮੰਮੀ, ਮੇਰੀ ਗੱਲ ਸੁਣੋ, ਹੁਣ ਛੱਡ ਦੋ ਇਹ ਗੱਲਾਂ। ਕਾਲੀ ਕਾਲੀ ਉਹਨੂੰ ਕਰਦੇ ਹੋ ਤੇ ਮੇਰੀ ਗੱਲ ਸੁਣੋ, ਹੁਣ ਤੇ ਤੁਹਾਡਾ ਜਵਾਈ ਵੀ ਕਾਲਾ ਹੀ ਆ ਤੇ ਜੇ ਕੋਈ ਤੁਹਾਨੂੰ ਕਹਿ ਦੇ ਕਾਲਾ ਤੇ ਫੇਰ?
ਵੇ ਜ਼ਬਾਨ ਸੰਭਾਲ ਕੇ ਬੋਲ, ਖਬਰਦਾਰ ਮੇਰੇ ਜਵਾਈ ਨੂੰ ਕੁਛ ਕਿਹਾ ਤੇ।
ਉਹਦੇ ਵੱਲੋਂ ਇੰਨਾ ਗੁੱਸਾ ਲੱਗਣ ਡਿਆ ਤੇ ਫਿਰ ਤੁਸੀਂ ਹੁਣ ਛੱਡ ਦੋ ਹਾਂ ਇਹ ਕੰਮ।
ਕਿਉਂ ਛੱਡਾਂ? ਜੇ ਉਹਦਾ ਰੰਗ ਕਾਲਾ ਵਾ ਨਾ ਤੇ ਅਗਲਾ ਕੱਪੜਾ ਲੀੜਾ ਪਾਉਂਦਾ ਵਾ, ਸੋਹਣਾ ਲੱਗਦਾ, ਵਧੀਆ ਲੱਗਦਾ ਵਾ, ਠੀਕ ਆ? ਇਹਦੇ ਵਾਂਗੂ ਆ ਗਾੜੇ ਗਾੜੇ ਰੰਗ ਨਹੀਂ ਪਾਉਂਦਾ, ਆਪਣਾ ਰੰਗ ਵੇਖ ਕੇ ਕੱਪੜਾ ਪਾਉਂਦਾ ਵਾ।
ਓਏ ਚੱਲ ਕੋਈ ਨਹੀਂ, ਮੈਂ ਹੀ ਉਹਨੂੰ ਲੈ ਕੇ ਦਿੱਤਾ ਵਾ। ਬਾਕੀ ਸਰਨ, ਕੋਈ ਗੱਲ ਨਹੀਂ, ਤੂੰ ਸੂਟ ਚੇਂਜ ਕਰ ਲਈ ਚੰਗਾ।
ਤੂੰ ਮੈਨੂੰ ਦੱਸ ਵੀ ਆਪਣੇ ਤੇ ਫਿੱਕੇ ਫਿੱਕੇ ਪਾ ਲੈਂਦਾ ਬੜੇ ਸੋਹਣੇ ਰੰਗ ਤੇ ਇਹਨੂੰ ਉਂਤਰੇ ਗਾੜੇ ਲੈ ਦਿੰਦਾ ਵਾ।
ਤੇ ਮੰਮੀ, ਤੁਸੀਂ ਉਹਨੂੰ ਇਹ ਵੀ ਗੱਲ ਪਿਆਰ ਨਾਲ ਕਹਿ ਸਕਦੇ ਹੋ ਵੀ ਚੇਂਜ ਕਰ ਲੈ ਸੂਟ।
ਵੇ ਮੈਨੂੰ ਨਹੀਂ ਪਿਆਰ ਆਉਂਦਾ, ਠੀਕ ਆ? ਕੱਲ ਤੈਨੂੰ ਮੈਂ ਕਿਹਾ ਸੀ ਨਾ ਕਿ ਉਹਨੂੰ ਕਹੀਂ ਵੀ ਪਹਿਲਾਂ ਹੀ ਕੱਪੜੇ ਆਪਣੇ ਪ੍ਰੈਸ ਕਰ ਲਾ ਤੇ ਕੋਈ ਚੰਗਾ ਸੂਟ ਪਾਵੇ। ਆ ਚੰਗਾ ਵਾ?
ਤੁਹਾਡੇ 'ਚ ਬਸ ਇਹੋ ਕਮੀ ਆ ਵੀ ਤੁਸੀਂ ਨਾ ਬਾਅਦ ਚੋਂ ਬੋਲਣ ਡੈ ਪੈਂਦੇ ਹੋ, ਤੁਸੀਂ ਗੱਲ ਸੋਚ ਸਮਝ ਕੇ ਨਹੀਂ ਕਰਦੇ।
ਮੈਂ ਸੋਚ ਸਮਝ ਕੇ ਕਰਨੀ ਆ। ਉੱਥੇ ਜੇ ਕਿਸੇ ਨੇ ਕੋਈ ਗੱਲਬਾਤ ਕਰਤੀ ਤੇ ਫਿਰ ਬੇਇੱਜ਼ਤੀ ਕਿਹਦੀ ਹੋਣੀ ਆ? ਮੇਰੀ ਹੋਣੀ ਆ ਨਾ।
ਨਹੀਂ ਕਰਦਾ ਕੋਈ ਗੱਲਬਾਤ।
ਤੂੰ ਚੁੱਪ ਕਰ ਜਾ।
ਤੂੰ ਸਰਨ ਚੇਂਜ ਕਰ ਲੈ, ਕੋਈ ਗੱਲ ਨਹੀਂ, ਚੇਂਜ ਕਰ ਲੈ ਸੂਟ।
ਸੂਟ ਬਦਲ।
ਪਿਆਰ ਨਾਲ ਕਹਿ ਦਿਆ ਕਰੋ ਇਹੋ ਗੱਲ।
ਵੇ ਪਿਆਰ ਨਾਲ ਤੇ ਮੈਂ ਕਹਿ ਦਾਂ, ਪਰ ਇਹਦੀ ਅਕਲ ਮਾਰੀ ਗਈ ਆ। ਇਹਨੂੰ ਨੀ ਪਤਾ ਲੱਗਦਾ ਮੈਨੂੰ ਕਿੱਦਾਂ ਦਾ ਕੱਪੜਾ ਜੱਚਦਾ ਵਾ। ਇਹ ਕੋ ਪਾ ਕੇ ਬਹਿ ਜਾਂਦੀ ਆ।
ਉਹ ਚੱਲ ਯਾਰ ਕੋਈ ਗੱਲ ਨਹੀਂ, ਤੁਹਾਨੂੰ ਪਤਾ ਤਾਂ ਹੈਗਾ ਉਹਦੇ ਦਿਮਾਗ ਦਾ, ਉਹਨੂੰ ਕਹਿ ਕੇ ਕੰਮ ਕਰਵਾ ਲਿਆ ਕਰੋ।
ਨਹੀਂ, ਰੰਗ ਗੋਰਾ ਹੋਵੇ ਨਾ, ਭਾਵੇਂ ਜਿਹੜਾ ਮਰਜ਼ੀ ਰੰਗ ਬੰਦਾ ਪਾ ਲੇ, ਜੱਚ ਜਾਂਦਾ ਵਾ। ਤੇ ਹੁਣ ਰੰਗ ਪਤਾ ਲੜਨਾ ਕੀ ਆ?
ਹੁਣ ਜਾਣਾ ਕਿ ਲੜਨਾ?
ਜੇ ਮੈਂ ਨਾ ਕਹਿੰਦੀ ਤੇ ਏਦਾਂ ਝਾਕੀ ਬਣ ਕੇ ਚੱਲ ਜਾਣਾ ਸੀ ਨਾਲ ਤੇ ਬੇਇੱਜ਼ਤੀ ਕਰਾ ਦੇਣੀ ਸੀ ਨਾ ਉੱਥੇ।
ਕੋਈ ਗੱਲ ਨਹੀਂ, ਕਰ ਲੈਂਦੀ ਆ ਚੇਂਜ। ਤੇ ਤੁਸੀਂ ਏਦਾਂ ਕਰੋ, ਚਲੋ ਚੱਲੀਏ ਆਪਾਂ, ਟਾਈਮ ਬੜਾ ਹੋ ਗਿਆ।
ਉਹਨੂੰ ਕਰ ਲੈਣ ਦੇ, ਬਦਲ ਲੈਣ ਦੇ, ਹੁਣ ਚੱਲ ਜਾਂਦੇ ਆ।
ਹਾਂ। ਤੇ ਹੁਣ ਪਿਆਰ ਨਾਲ ਬੋਲੋ, ਤੁਹਾਨੂੰ ਮੈਂ ਕਿਹਾ ਅੱਗੇ ਵੀ ਮੂੰਹ ਏਦਾਂ ਦਾ ਬਣਾ ਕੇ ਨਹੀਂ ਉੱਥੇ ਜਾਣਾ ਆਪਾਂ।
ਉਹ ਚੰਗਾ, ਕਰ ਲੈਨੀ ਪਿਆਰ ਨਾਲ ਗੱਲ। ਆਇਆ ਵੱਡਾ ਪਿਆਰ ਵਾਲਾ। ਇਹ ਨਹੀਂ ਪਤਾ ਲੱਗਦਾ ਵੀ ਕੱਪੜਾ ਲੀੜਾ ਬੰਦਾ ਆਪਣਾ ਰੰਗ ਵੇਖ ਕੇ ਪਾ ਲੇ। ਜਦੋਂ ਵੇਖੋ ਬਸ ਇਹੋ ਹੀ ਝਾਕੀ ਬਣੀ ਰਹਿੰਦੀ ਆ, ਐਡੀ ਬੁਰੀ ਲੱਗਦੀ ਆ ਵੀ ਗੱਲ ਹੀ ਨਹੀਂ ਕਰਨ ਵਾਲੀ ਕੋਈ ਇਹਦੀ।
ਹਾਏ ਹਾਏ, ਪਤਾ ਨਹੀਂ ਕਿੱਥੇ ਚਲ ਗਏ ਆ।
ਹਾਂਜੀ ਹਾਂਜੀ। ਓਏ ਆਹੋ ਪਤਾ ਤੁਹਾਨੂੰ, ਆਹੋ ਕੋਈ ਨਹੀਂ ਬਾਹਰੋਂ ਕਿਸੇ ਦਿਨ ਗੇੜਾ।
ਲੈ।
ਓਏ ਆਹੋ ਫਿਰ ਗੁੱਡੀ ਦਾ ਵਿਆਹ ਵੂ ਕੀਤਾ ਸੀ ਨਾ, ਤੇ ਉਹ ਤੈਨੂੰ ਫਿਰ ਪਤਾ ਵਾ। ਹਾਂ, ਨਵਾਂ ਸਮਾਂ ਕੰਮ ਆ, ਕਦੀ ਆ ਗਏ ਕਦੀ ਚੱਲ ਗਏ। ਹਾਂਜੀ ਹਾਂਜੀ, ਆਹੋ ਹਾਂਜੀ ਹਾਂਜੀ, ਕੋਈ ਨਹੀਂ, ਤੇ ਤੁਸੀਂ ਫਿਰ ਫੋਨ ਕਰ ਦਿਓ ਤੇ ਮੈਂ ਆ ਜਾਊਂਗਾ। ਹੈਂ, ਆ ਚੰਗਾ, ਓਕੇ ਓਕੇ।
ਮੈਂ ਕਦੋਂ ਦੀ ਵੇਖਣ ਡਈ ਆ, ਤੁਸੀਂ ਕਿੱਧਰ ਚਲ ਗਏ ਸੀਗੇ?
ਉਹ ਜਾਣਾ ਕਿੱਥੇ, ਕੰਮ ਹੀ ਕਿਸੇ ਬੰਦੇ ਨਾਲ, ਤੇ ਰਾਹ 'ਚ ਫੋਨ ਆ ਗਿਆ ਮੁੜ ਕੇ ਕਿਸੇ ਦਾ।
ਬੰਦੇ ਦਾ ਨਾਲ। ਚੱਲ ਛੱਡੋ, ਆਪਾਂ ਚੱਲੇ ਆ ਹੁਣ। ਤੇ ਇਹ ਨਾ ਹੋਵੇ ਤੁਸੀਂ ਫੇਰ ਚੱਲ ਜਾਓ ਬੰਬੀ ਤੇ, ਤੇ ਪਿੰਦਰ ਨੂੰ ਛੱਡ ਜਾਓ ਘਰ।
ਅੱਛਾ।
ਤੇ ਪਿੰਦਰ ਦਾ ਤੁਹਾਨੂੰ ਪਤਾ ਹੀ ਆ ਨਾ, ਉਹ ਜਰਾ ਕੁ ਮੰਜੇ ਤੇ ਲੰਮੇ ਪਏ ਤਾਂ ਉੱਥੇ ਨੀਂਦ ਆ ਜਾਂਦੀ ਉੱਥੇ ਉਹਨੂੰ। ਤੇ ਅੱਜ ਕੱਲ ਚੋਰੀਆਂ ਪਤਾ ਕਿੱਦਾਂ ਹੋਣ ਡੀਆਂ ਵਾ।
ਉਹ ਮੇਰੀ ਗੱਲ ਸੁਣ, ਤੂੰ ਜਾ ਕੇ ਤਾਂ ਆਪਣਾ ਕਰ ਹਾਂ ਜੋ ਕਰਨਾ ਉੱਥੇ, ਤੂੰ ਘਰ ਦਾ ਫਿਕਰ ਛੱਡ ਹਾਂ, ਤੂੰ ਐਵੇਂ ਉਹ ਮੁੜ ਮੁੜ ਘਰ ਦੇ ਕਰੀ ਜਾਂਦੇ। ਅਸੀਂ ਨਿਆਣੇ ਆ ਅਸੀਂ।
ਫਿਕਰ ਕਿੱਦਾਂ ਨਾ ਕਰਾਂ? ਆਹੋ ਨਿਆਣੇ ਹੀ ਆ, ਉਹ ਤੇ ਨਿਆਣਾ ਹੀ ਆ ਨਾ। ਹੁਣ ਤੁਸੀਂ ਘਰੇ ਰਿਹੋ ਚੰਗਾ, ਤੇ ਆਪਾਂ ਹੁਣ ਹੋਈਏ।
ਤੇ ਛੇਤੀ ਆ ਜਿਓ ਫਿਰ। ਹੈਂ, ਆਹੋ ਠੀਕ ਨੀ?
ਕੋਈ ਨੀ, ਛੇਤੀ ਆ ਜਾਂਗੇ। ਆਹੋ ਚੱਲ ਮੈਂ ਵੇਖਾਂ ਭਲਾ ਨਿਆਣੇ ਹੋ ਗਏ ਤਿਆਰ।
ਆਹੋ।
ਓਏ ਆ ਜਾਓ ਹੁਣ ਕੇ ਆ ਜਾਓ।
ਚਲ ਆਓ ਪੁੱਤ, ਆ ਜਾਓ ਆ ਜਾਓ।
ਆ ਜਾਓ ਮੰਮੀ, ਕਿੰਨਾ ਟਾਈਮ ਹੋ ਗਿਆ ਵਾ।
ਉਹ ਤੇ ਮੈਂ ਕਹਿਣ ਡਈ ਨਿਕਲਦੀਆਂ ਨਹੀਂ ਗੀਆਂ, ਪਤਾ ਨਹੀਂ ਕਿਹੜੀ ਤਿਆਰੀ ਇਹਨਾਂ ਦੀ।
ਚਲੋ ਬਹੁ
ਚੱਲ ਆ ਜਾ ਆ ਜਾ।
ਸਰ ਨੂੰ ਭੇਜ ਦਾਂਗਾ, ਤੂੰ ਅੱਗੇ ਆ ਜਾ।
ਉਹ ਨਹੀਂ ਨਹੀਂ, ਇੱਧਰ ਆ ਤੂੰ। ਚੱਲ ਬਹਿ ਇੱਥੇ, ਇੱਥੇ ਬਹਿ, ਮੈਂ ਬਹਿਨੀ ਅੱਗੇ। ਅੱਗੇ ਆ ਜਾ।
ਭੁੱਖਾ ਨਹੀਂ ਕਰਨਾ।
ਚੱਲ ਚੱਲ ਚੁੱਪ ਕਰਕੇ ਬਹਿ, ਚਲਾ ਗੱਡੀ।
ਜੋ ਬਹਿ ਜਾਂਦੀ ਅੱਗੇ ਤਾਂ ਫੇਰ ਕੀ ਹੋਣਾ ਸੀ?
ਮੈਂ ਕਿਹਾ ਚੁੱਪ ਕਰਕੇ ਬਹਿ ਜਾ, ਬਹੁਤੀਆਂ ਗੱਲਾਂ ਨਾ ਕਰ।
ਤੁਸੀਂ ਕੀ ਵੇਖਣ ਡੇ ਹੋ ਫੋਨ ਤੇ? ਫੋਨ 'ਚ ਬਾਹਰ ਨਿਕਲ ਜਿਆ ਕਰੋ, 24 ਘੰਟੇ ਫੋਨ 'ਚ ਹੀ ਵੜੇ ਰਹਿੰਦੇ ਹੋ।
ਉਹ ਕੋਈ ਗੱਲ ਨਹੀਂ, ਵੇਖਣਾ ਹੀ ਪੈਂਦਾ।
ਇੰਨਾ ਨਹੀਂ ਵੇਖੀਦਾ। ਮੈਨੂੰ ਲੱਗਦਾ ਪ੍ਰਾਹੁਣੇ ਆ ਗਏ ਜੀ। ਆ ਗਏ ਜੀ ਮੰਮੀ ਹੁਣੀ, ਮੈਂ ਥੱਲੇ ਚੱਲੀ ਆ।
ਚੱਲ ਧਿਆਨ ਨਾਲ ਜਾਈਂ, ਕਿਤੇ ਡਿੱਗ ਨਾ ਜਾਈਂ ਥੱਲੇ।
ਉਹ ਨਹੀਂ ਡਿੱਗਦੀ ਮੈਂ। ਹਾਏ ਮੰਮੀ ਹੁਣੀ ਆ ਗਏ, ਮੈਨੂੰ ਕਿੰਨੀ ਖੁਸ਼ੀ ਹੋਣ ਡਈ ਆ, ਕਿੰਨੇ ਦਿਨਾਂ ਬਾਅਦ ਮਿਲਣਾ ਮੈਂ ਮੰਮੀ ਹੁਣਾਂ ਨੂੰ। ਹਾਏ ਮੈਂ ਘੁੱਟ ਕੇ ਜੱਫੀ ਪਾਉਣੀ, ਸਾਰਿਆਂ ਨੂੰ ਮਿਲਣਾ ਮੈਂ। ਮੈਂ ਤਾਂ ਕਿੰਨੀ ਉੱਧਰ ਗਈ ਇਹਨਾਂ ਤੋਂ ਬਗੈਰ।
ਆਜੋ ਨੀ ਆਜੋ, ਆ ਵੇਖਿਆ ਹੀ ਓ ਮਹਿਲ ਵਾ ਮਹਿਲ, ਮੇਰੀ ਧੀ ਦਾ ਘਰ। ਚੱਜ ਨਾਲ ਵੇਖ ਲੋ, ਮੁੜ ਕੇ ਤੁਸੀਂ ਆਇਆ ਕਰਨਾ, ਇਹ ਨਾ ਕਿ ਉਹ ਚੇਤਾ ਭੁੱਲ ਗਿਆ ਵਾ ਨਨਾਣ ਦੇ ਘਰ ਦਾ। ਨੀ ਸ਼ਰਨ,
ਚੁੱਪ ਕਰਕੇ ਚਲੋ ਗਾਂਹ, ਕੀ ਇੱਥੇ ਤੁਸੀਂ ਉਹ ਕੰਮ ਕਰੀ ਜਾਂਦੇ ਹੋ?
ਤੂੰ ਚੁੱਪ ਕਰ, ਮੈਨੂੰ ਸਮਝਾ ਲੈਣ ਦੇ ਥੋੜਾ ਜਿਹਾ। ਤੇਰਾ ਮੈਨੂੰ ਖਤਰਾ ਹੀ ਓ, ਕਿਸੇ ਚੀਜ਼ ਨੂੰ ਹੱਥ ਹੁੱਥ ਨਾ ਲਾਵੀਂ। ਤੈਨੂੰ ਪਤਾ ਵੱਡੇ ਘਰਾਂ 'ਚ ਚੀਜ਼ਾਂ ਵੀ ਬੜੇ ਸੋਹਣੇ ਰੱਖੀਆਂ ਹੁੰਦੀਆਂ।
ਓਏ ਚੁੱਪ ਕਰੋ, ਚਲੋ।
ਦੱਸ ਹਾਂ ਮੰਮੀ।
ਨਹੀਂ ਮੰਮੀ, ਅਸੀਂ ਸ਼ੁਦੈਣਾ ਵਾ
ਉਹ ਚੁੱਪ ਕਰ ਜਾਓ ਅਮਨ।
ਦੱਸਣਾ ਪੈਂਦਾ ਵਾ, ਆਹੋ ਦੱਸਣਾ ਪੈਂਦਾ ਵਾ।
ਤੇ ਜਾਂ ਅਸੀਂ ਨਿਆਣੀਆਂ ਵਾ? ਅਸੀਂ ਭਲਾ ਚੀਜ਼ਾਂ ਨਹੀਂ ਵੇਖੀਆਂ ਕਦੇ? ਅੱਤੋਂ ਕਈ ਵੱਡੇ ਵੱਡੇ ਘਰ ਵੇਖੇ ਨੇ, ਨਾਲੇ ਸਾਡਾ ਕਿਹੜਾ ਮਾੜਾ ਵਾ।
ਆ ਗਈ ਆ ਗਈ।
ਖੋਲ ਦੇ ਪੁੱਤ।
ਹਾਏ ਹਾਏ, ਨੀ ਆਪਾਂ ਤਾਂ ਸੜ ਹੀ ਗਈਆਂ ਧੁੱਪੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਹਾਲ ਹੈ ਮੇਰੀ ਧੀ ਦਾ?
ਹਾਂ ਵਧੀਆ। ਤੇ ਇਹਨੂੰ ਤੁਸੀਂ ਘੁਮਾਉਣਾ ਸੀ ਨਾ, ਖੁੱਲ ਜਾਣਾ ਸੀ।
ਨੀ ਮੈਨੂੰ ਸਵਾਹ ਪਤਾ ਵਾ ਸਾਡਾ ਦੂਜਾ ਵਾ।
ਸਤਿ ਸ਼੍ਰੀ ਅਕਾਲ ਭਾਬੀ ਜੀ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ। ਠੀਕ ਠਾਕ?
ਹਾਂ ਵਧੀਆ ਵਧੀਆ। ਚਲੋ ਮੈਂ ਤੇ ਬੜੀ ਦੇਰ ਦੀ ਢੀਕਣ ਡਈ ਹਾਂ ਤੁਹਾਨੂੰ।
ਨੀ ਖਲੋ ਜਾ, ਮੈਨੂੰ ਵੇਖ ਤੇ ਲੈਣ ਦੇ ਚੰਗੀ ਤਰ੍ਹਾਂ। ਕਿੱਡਾ ਸੋਹਣਾ ਘਰ ਵਾ ਮੇਰੀ ਧੀ ਦਾ, ਹੈ। ਨੀ ਵੇਖ ਲੋ ਕੁੜੀਓ, ਹੈ ਆ ਵੇਖਾਂ ਸਬਜ਼ੀਆਂ ਸੁਬਜ਼ੀਆਂ ਵੀ ਲਾਈਆਂ ਵਾ। ਲੈ ਆ ਤਾਂ ਬਹੁਤਾ ਹੀ ਸੋਹਣਾ ਘਰ ਵਾ ਤੇਰਾ ਤੇ।
ਆਓ ਮੰਮੀ, ਪਹਿਲਾਂ ਚਾਹ ਪੀ ਲਓ ਸਾਰੇ ਜਣੇ ਤੇ ਫਿਰ ਮੈਂ ਤੁਹਾਨੂੰ ਘਰ ਵਿਖਾਉਣੀ ਆ।
ਉਹ ਚਲੋ ਵੇਖ ਲਾਂਗੇ ਘਰ, ਚਲੋ ਪਹਿਲੇ ਅੱਗੇ।
ਨਹੀਂ ਅਮਨ, ਰੁਕ ਜਾ ਇੱਕ ਵਾਰੀ, ਸਾਨੂੰ ਘਰ ਵੇਖ ਹੀ ਲੈਣ ਦੇ, ਫਿਰ ਚਾਹ ਪੀਨੇ ਆ।
ਤੇ ਆਹੋ, ਤੇ ਚਾਅ ਹੋਣਾ ਵੀ ਚਾਹੀਦਾ ਵਾ, ਕੱਲੀ ਕੱਲੀ ਨਨਾਣ ਵਾ ਤੁਹਾਡੀ।
ਚਾਹ ਹੀ ਬੜਾ ਵਾ ਸਾਨੂੰ ਤੇ। ਮੰਮੀ, ਚਾਹ ਹੈਗਾ ਵਾ, ਤਾਂ ਹੀ ਤੇ ਕਹਿਣ ਦੇ।
ਚਲੋ ਚਲੋ ਭਾਬੀ, ਚਾਹ ਹੁੰਦਾ, ਆਜੋ ਪਹਿਲਾਂ ਚਾਹ ਪੀ ਲਾਂਗੇ, ਫਿਰ ਮੈਂ ਤੁਹਾਨੂੰ ਸਾਰਾ ਘੁਮਾ ਕੇ ਲਿਆਉਂਗੀ, ਆਜੋ। ਲਾਓ ਮੰਮੀ।
ਨੀ ਖਲੋ ਜਾ ਅਮਨ, ਮੈਨੂੰ ਵੇਖ ਤੇ ਲੈਣ ਦੇ। ਕਿੱਡਾ ਤਗੜਾ ਹਾਲ ਛੱਤਿਆ ਵਾ। ਨੀ ਵੇਖਾਂ ਦੋ ਦੋ ਗੱਡੀਆਂ, ਟਰੈਕਟਰ, ਕਿਤੇ ਮੈਂ ਕਹਿੰਨੀ ਆ ਮੇਰੀ ਧੀ ਤੇ ਕਿਤੇ ਨਾ ਬਹੁਤੇ ਵਧੀਆ ਘਰ ਚ ਆ ਗਈ ਆ। ਆ ਵੇਖ ਲਓ, ਦੋ ਦੋ ਲੱਗੀਆਂ ਜੇ।
ਆ ਮੰਮੀ ਅਸੀਂ ਹੁਣ ਲਈ ਸੀ ਆਹ ਵਾਲੀ ਗੱਡੀ।
ਅੱਛਾ, ਆ ਵੱਡੀ?
ਆਹ ਵੱਡੀ, ਤੇ ਉਹ ਜਿਹੜੀ ਪੁਰਾਣੀ ਆ ਉਹ ਮੰਮੀ ਵੇਚਣ ਨਹੀਂ ਦੇਣ ਦੀ, ਵੀ ਪੁਰਾਣੀ ਚੀਜ਼ ਆ, ਉਹਨੂੰ ਅਸੀਂ ਨਹੀਂ ਵੇਚਣਾ।
ਅੱਛਾ, ਤੇ ਲੈ ਕਾਹਨੂੰ ਵੇਚਣੀ ਆ? ਨੀ ਵੇਖਾਂ ਕਿੱਡੀਆਂ ਸੋਹਣੀਆਂ ਲੱਗਣ ਡੀਆਂ ਘਰ ਚ ਲੱਗੀਆਂ ਹੈ।
ਪਰ ਮੰਮੀ ਕੀ ਕਰਨੀ ਆ, ਲੱਗੀ ਤੇ ਲੱਗੀ, ਉਹ ਸਗੋਂ ਹੁਣ ਇਹਦੇ ਤੇ ਜਾਈਦਾ, ਉਹਦੇ ਤੇ ਤੇ ਆਪਾਂ ਜਾਂਦੇ ਨਹੀਂ ਆ।
ਲੈ ਕਈਆਂ ਨੂੰ ਤੇ ਪਤਾ ਹੀ ਨਹੀਂ ਆ ਵੀ ਦੋ ਦੋ ਗੱਡੀਆਂ ਘਰ ਵਿੱਚ ਹੋਣੀਆਂ ਚਾਹੀਦੀਆਂ ਕਿ ਨਹੀਂ ਹੋਣੀਆਂ ਚਾਹੀਦੀਆਂ। ਇਹ ਧੀਏ, ਜਿਹੜਾ ਵੱਡਾ ਘਰ ਹੋਵੇ ਨਾ, ਉਹ ਦੋ ਦੋ ਗੱਡੀਆਂ ਰੱਖ ਸਕਦਾ ਵਾ, ਦੂਜੇ ਬੰਦੇ ਨੇ ਕੀ ਰੱਖ ਲੈਣੀਆਂ ਵਾ।
ਚੱਲ ਮੰਮੀ ਕੋਈ ਨੀ,
ਠੀਕ ਵਾ ਨਾ?
ਚੱਲ ਆ ਜਾਓ ਹੁਣ ਮੰਮੀ, ਉੱਤੇ ਡੀਕਣ ਡੇ ਆ ਤੁਹਾਡਾ ਜਵਾਈ, ਆਓ।
ਚਲੋ ਗਾਂਹ ਚਲੋ, ਉੱਥੇ ਗੱਲਾਂ ਕਰੀ ਜਾਣੀਆਂ ਤੁਸੀਂ। ਆਹੋ।
ਅੱਛਾ ਚੱਲ ਚੱਲ, ਆ ਜਾਓ। ਨੀ ਧਿਆਨ ਨਾਲ ਆਇਓ, ਨੀ ਨਾ ਵਾ ਧਿਆਨ ਨਾਲ ਆਇਓ, ਪੌੜੀਆਂ ਵਾ ਡਿੱਗ ਨਾ ਪਿਓ ਕਿਤੇ, ਇਹਦਾ ਧਿਆਨ ਰੱਖੀ।
ਮੰਮੀ ਹੀ ਸ਼ਦੈਣਾ ਵਾ, ਐਵੇਂ ਮੇਰਾ ਮੂੰਹ ਨਾ ਖਲਾਓ, ਮੈਂ ਅੱਗੇ ਬੜੀ ਬੱਜੀ ਰੁੱਤੀ ਹੈਗੀ ਜੇ।
ਭਾਬੀ ਇੱਥੇ ਮੂੰਹ ਖੋਲਿਓ ਨਾ, ਠੀਕ ਹੈ, ਮੇਰੀ ਸੱਸ ਦੇ ਸਾਹਮਣੇ।
ਤੇ ਚੁੱਪ ਕਰ ਜਾ, ਨਹੀਂ ਚੱਲ ਗਾਂਹ।
ਚੁੱਪ ਕਰਕੇ ਆਓ, ਚੁੱਪ ਕਰਕੇ ਤੁਸੀਂ।
ਤੁਹਾਡੇ ਉਹ ਕੰਮ ਨਹੀਂ ਗਏ ਹਲੇ ਤੱਕ।
ਆ ਜਾਓ ਆ ਜਾਓ, ਮੂੰਹ ਬੰਦ ਕਰ ਲਓ ਆਪਣੇ ਹੁਣ। ਅਮਨ ਉਹ ਤੇ ਕਿੱਥੇ ਤੇਰੀ ਸੱਸ ਤੇ ਪ੍ਰਾਹੁਣਾ ਕਿੱਥੇ ਆ?
ਹਾਂਜੀ। ਤੇ ਮੰਮੀ ਅੰਦਰ ਤੇ ਆਓ, ਫੇਰ ਹੀ ਮਿਲਣਗੇ ਹੁਣ ਪੌੜੀਆਂ ਤੇ।
ਆ ਜਾਓ ਨੀ ਆ ਜਾਓ।
ਤੁਸੀਂ ਬਹੋ ਇੱਥੇ, ਮੈਂ ਬੁਲਾ ਕੇ ਲਿਆਉਂਦੀ ਇਹਨਾਂ ਨੂੰ।
ਸਨੀ, ਆ ਫਰੂਟ ਫਰਾਟ ਫੜਾ ਦੇਣਾ ਸੀ ਕੁੜੀ ਨੂੰ।
ਲੈ ਜਾਂਦੀ ਆ, ਕੋਈ ਨਹੀਂ ਆਉਂਦੀ, ਮੈਂ ਦੇ ਦਿੰਦਾ ਫੜਾ ਕੇ।
ਆਹੋ।
ਦੀਪ ਚੁੰਨੀ ਛੱਡ ਦਿਓ।
ਹੋਰ ਭੈਣ ਜੀ, ਠੀਕ ਠਾਕ ਸਾਰੇ?
ਹਾਂਜੀ ਭੈਣ ਜੀ, ਸਾਰੇ ਠੀਕ ਠਾਕ ਜੀ।
ਹੋਰ ਬੱਚਿਆਂ ਨੂੰ ਨਹੀਂ ਆਂਦਾ ਕੋਈ?
ਬੱਚੇ ਫਿਰ ਸਕੂਲ ਗਏ ਸੀਗੇ, ਪੇਪਰ ਹੋਣ ਡਏ ਆ ਨਾ ਉਹਨਾਂ ਦੇ, ਤਾਂ ਕਰਕੇ।
ਹਾਂ, ਤੇ ਭਾਜੀ ਆਪ ਨਹੀਂ ਆਏ?
ਭਾਜੀ ਤੇ ਪਿੰਦਰ ਫਿਰ ਘਰ ਰਹਿ ਪਏ ਦੋਵੇਂ ਜਾਣੇ। ਤੁਹਾਨੂੰ ਪਤਾ ਵਾ ਅੱਜ ਕੱਲ ਸਮਾਂ ਨਹੀਂ ਹੈਗਾ ਘਰ ਛੱਡਣ ਦਾ ਏਦਾਂ, ਤੇ ਫਿਰ ਕਹਿੰਦੇ ਆਪਾਂ ਰਹਿੰਦੇ ਆ ਤੇ ਤੁਸੀਂ ਚੱਲ ਜਾਓ।
ਅੱਛਾ। ਠੀਕ ਹੈ।
ਹਾਂਜੀ।
ਅਮਨ, ਲੈ ਆ ਪਾਣੀ।
ਆ ਗਈ, ਆ ਗਈ।
ਆ ਜਾ।
ਪਰੌਣੇ ਨੂੰ ਫੜਾ ਪੁੱਤ।
ਫੜਾਉਣੀ ਮੰਮੀ, ਫੜ ਲਓ। ਆ ਲਓ ਵੀਰ।
ਦੇ ਪਹਿਲਾਂ।
ਫੜ ਲਓ।
ਫੜ ਲਓ, ਕੋਈ ਨਹੀਂ। ਹੋਰ ਸੁਣਾਓ ਭਾਜੀ, ਠੀਕ ਠਾਕ?
ਹਾਂ, ਵਧੀਆ ਵਧੀਆ ਭਾਈ।
ਬਸ ਵਧੀਆ ਜੀ।
ਆ ਲਓ।
ਨਾ, ਮੈਂ ਨਹੀਂ ਪੀਣਾ। ਨਿਕਲਿਆ ਤਾਂ ਤੇ ਠੰਡਾ ਹੈਗਾ, ਸਿਆਲ ਹੈਗਾ, ਤੇ ਨਾਲੇ ਇਹ ਤੇ ਨਿਰਾ ਬਿਮਾਰੀ ਦਾ ਘਰ ਆ, ਇਹ ਕੌਣ ਪੀਂਦਾ?
ਪੀ ਲਓ। ਥੋੜਾ ਜਿਹਾ, ਮੈਂ ਕਿਹੜਾ ਫਰਿੱਜ 'ਚ ਰੱਖਿਆ ਸੀ।
ਪਾਣੀ ਲਿਆ। ਨਹੀਂ, ਤੂੰ ਸਾਦਾ ਹੀ ਮੈਨੂੰ ਪਾਣੀ ਲਿਆ ਦੇ, ਮੈਂ ਨਹੀਂ ਪੀਂਦਾ।
ਚਲੋ ਠੀਕ ਹੈ ਮੰਮੀ, ਮੈਂ ਲਿਆ ਦਿੰਦੀ ਤੁਹਾਨੂੰ ਪਾਣੀ। ਆ ਲਓ ਮੰਮੀ ਪਾਣੀ।
ਤੈਨੂੰ ਪਤਾ ਮੈਂ ਠੰਡਾ ਨਹੀਂ ਪੀਂਦੀ, ਕੋਸਾ ਪਾਣੀ ਪੀਂਦੀ ਆ।
ਮੰਮੀ ਕੋਸਾ ਕੀਤਾ ਵਾ, ਪੀ ਲਓ ਨਾ।
ਤੈਨੂੰ ਸਾਰਾ ਪਤਾ ਵੀ ਠੰਡਾ ਪਾਣੀ ਨਹੀਂ ਪੀਂਦੀ, ਹੈ ਤਾਂ ਠੰਡਾ ਹੀ ਆ। ਕੋਸਾ ਤੇ ਤੂੰ ਕਰਕੇ ਨਹੀਂ ਲਿਆਈ।
ਮੰਮੀ ਪੀ ਕੇ ਤੇ ਵੇਖੋ, ਫੇਰ ਹੀ ਪਤਾ ਲੱਗੂਗਾ।
ਬੜਾ ਜਿਹਾ ਕੋਸਾ ਹੀ ਆ। ਚੱਲ ਪੀ ਲਈ, ਕੋਈ ਨੀ। ਚੱਲ ਜਾ ਹੁਣ ਚਾਹ ਬਣਾ ਲਿਆ ਛੇਤੀ ਛੇਤੀ ਨਾਲ।
ਅਮਨ ਪੁੱਤ, ਫਰੂਟ ਲੈ ਜੀ।
ਕੋਈ ਨੀ ਮੰਮੀ, ਲੈ ਜਾਂਦੀ ਹਾਂ।
ਇਹ ਕੀ ਲਈ ਲੋੜ ਹੀ ਭੈਣ ਜੀ ਇਹਨੂੰ ਲਿਆਉਣ? ਸਾਡੇ ਘਰ ਤਾਂ ਅੱਗੇ ਬੜਾ ਫਰਿੱਜ ਰੋਲਦੇ ਰਹਿਣ ਦੇਣਾ, ਤੁਸੀਂ ਐਵੇਂ ਲਿਖੇ ਆ।
ਉਹ ਭੈਣ ਜੀ, ਫਿਰ ਕੀ ਹੋ ਗਿਆ? ਪਹਿਲੀ ਵਾਰ ਆਏ ਆ ਆਪਾਂ, ਨਾਲੇ ਸਾਡਾ ਫਰਜ਼ ਬਣਦਾ ਵਾ। ਖਾਣਾ ਤੇ ਖਾ ਲਓ, ਨਹੀਂ ਤੇ ਤੁਹਾਡੀ ਮਰਜ਼ੀ ਆ।
ਨਹੀਂ, ਤੁਹਾਨੂੰ ਅੱਗੋਂ ਤੋਂ ਨਹੀਂ, ਅੱਗੋਂ ਤੋਂ ਨਾ ਲਿਆਇਓ। ਇਹ ਫਲ ਫਲੂਟ ਕੌਣ ਖਾਣ ਡਿਆ ਵਾ? ਅੱਗੇ ਰੁਲਦਾ ਫਿਰਦਾ ਇੱਥੇ, ਕਈ ਵਾਰੀ ਗਲ ਜਾਂਦਾ ਫਰਿੱਜ, ਸੁੱਟ ਦਈਦਾ ਵਾ। ਅੱਗੋਂ ਤੋਂ ਨਾ ਲਿਆਓ, ਕੀ ਕਰਨਾ ਲਿਆ ਕੇ ਤੁਸੀਂ? ਨਾਲੇ ਅਸੀਂ ਖਾਣਾ ਨਹੀਂ ਤੇ ਤੁਸੀਂ ਲਿਆਉਂਦੇ ਕੀ ਕਰਨਾ?
ਮੇਰੀ ਧੀ ਖਾਂਦੀ ਆ ਨਾ, ਮੈਨੂੰ ਪਤਾ ਉਹਦਾ।
ਇੱਥੇ ਰੋਲਣ ਡਿਆ ਉਦੋਂ ਦਾ, ਸਾਡੇ ਕਿਹੜੀਆਂ ਫਰਿੱਜਾਂ ਭਰੀਆਂ ਵਾ, ਸਾਡੇ ਕੋਲ ਵਾਧੂ।
ਕੋਈ ਨਹੀਂ ਮੰਮੀ, ਮੈਂ ਖਾ ਲਾਂਗੀ, ਮੈਂ ਖਾ ਲੈਂਦੀ ਹੁੰਦੀ। ਮੰਮੀ ਨਾ ਉਹਨਾਂ ਦੇ ਸਾਹਮਣੇ ਵੀ ਨਹੀਂ ਚੁੱਪ ਕਰਕੇ ਬਹਿਣ ਦੇ। ਇਦਾਂ ਤੇ ਮੰਮੀ ਨੂੰ ਪਤਾ ਲੱਗ ਜਾਣਾ ਵਾ ਕੀ ਕਰਦੇ ਆ।
ਹੈਨੀ ਬਣ ਗਈ ਚਾਹ?
ਬਣ ਗਈ ਮੰਮੀ, ਮੈਂ ਕੱਪਾਂ 'ਚ ਪਾਉਣ ਡਈ ਆ।
ਅੱਛਾ, ਪਾ ਫਿਰ। ਕੁੜੀ ਆ ਕੇ ਲੈ ਕੇ ਆਏ ਨੇ?
ਹੈਂ, ਲੈ ਆ ਸੰਤਰੇ, ਸੰਤਰੇ ਲੈ ਕੇ ਇਹ ਕੌਣ ਪੁੱਛਦਾ ਇਹਨਾਂ ਨੂੰ, ਗਲੇ ਸੜੇ ਆ ਕੇ ਕੰਮ ਜੇ ਲਿਆਉਣੇ ਹੀ ਤੇ ਦੂਜੇ ਅੰਗੂਰ ਗਾਰ ਸੇ ਸੂ ਲਿਆਉਂਦੇ ਕੁੜਮਾਂ ਦੇ ਲੋਕੀ, ਉਹ ਲੈ ਕੇ ਆਉਂਦੇ ਆ। ਤੇਰੀ ਮਾਂ ਸੰਤਰੇ ਸੰਤਰੇ ਲਾਇਆ ਆ ਤੇ ਆ ਕੀ ਲਿਆਂਦਾ ਉਹਨਾਂ ਨੇ? ਹੈਂ,
ਮੰਮੀ ਉਹਨਾਂ ਸਾਹਮਣੇ ਤੇ ਚੁੱਪ ਕਰ ਜਾਓ, ਜਿਹੜੀ ਗੱਲ ਕਰਨੀ ਬਾਅਦ ਚ ਕਰ ਲਿਓ।
ਤੇ ਉਹਨਾਂ ਨੂੰ ਇੰਨੀ ਗੱਲ ਕਹਿ ਦੀ ਕਿ ਅੱਗੋਂ ਤੋਂ ਕੋਈ ਚੀਜ਼ ਨਾ ਲੈ ਕੇ।
ਮੰਮੀ ਉਹ ਮੇਰੇ ਵਾਸਤੇ ਲੈ ਕੇ ਆਏ, ਨਾ ਕਿ ਤੁਹਾਡੇ ਵਾਸਤੇ ਲੈ ਕੇ ਆਏ।
ਤੂੰ ਆਸ ਖਾਣੀ ਹੁੰਨੀ ਹੈ, ਇਹ ਖਾਣੀ ਹੁੰਨੀ ਹੈ ਤੇ ਕੰਮ ਦਾ ਫਲ ਨਹੀਂ।
ਆਹੋ ਮੈਂ ਹੀ ਖਾਣੀ ਆ। ਉਹਨਾਂ ਸਾਹਮਣੇ ਤੇ ਚੁੱਪ ਕਰ ਜਾਓ।
ਹਾਂ, ਉਹਨਾਂ ਨੂੰ ਕਹਿ ਦੀ ਆਪਣੀ ਮਾਂ ਨੂੰ ਕਿ ਅੱਗੋਂ ਨਾ ਲੈ ਕੇ ਆਵੇ ਸਾਡੇ ਘਰ ਕੋਈ ਚੀਜ਼। ਹਨੀ ਮੇਰੀ ਸੁਣ ਲੈ ਗੱਲ, ਹੁਣ ਚਾਹ ਨਾ ਹੁਣ ਕੀ ਰੱਖਣ ਲੱਗੀ ਐ?
ਤੇ ਮੰਮੀ ਜੋ ਤੁਸੀਂ ਲੈ ਕੇ ਦਿੱਤਾ ਉਹੀ ਰੱਖਣ ਲੱਗੀ, ਹੋਰ ਮੈਂ ਕੀ ਰੱਖਣ?
ਪਕੌੜੇ ਪਕਾੜੇ ਨਾ ਕੱਢੀ, ਖਰਚਾ ਨਹੀਂ ਕਰਨਾ। ਉਹ ਤੇ ਭੁਜਗਾ ਧਰਦੇ ਤੇ ਬਿਸਕੁਟ ਧਰਦੇ ਉਹਨਾਂ ਦੇ ਅੱਗੇ, ਉਹੀ ਬੜ ਆ।
ਤੇ ਮੈਂ ਉਹੀ ਮੰਮੀ ਧਰਨ ਲੱਗੀ, ਹੋਰ ਮੈਂ ਕੀ ਕਰਨ ਧਰਨ?
ਕੋਈ ਹੋਰ ਨੀ ਕੋਲ ਲਿਆਉਣਾ, ਜੋ ਆਪ ਲਿਆਏ ਨੇ ਉਹ ਹੀ ਕਰਨਾ ਵਾ। ਆਪ ਕੀ ਲਿਆਏ ਆ? ਕੋਈ ਖਾਣ ਨੂੰ ਚੱਜ ਦਾ ਫਲ ਨਹੀਂ ਲਿਆਏ
ਤੇ ਮੰਮੀ ਉਦਣ ਗਏ ਹੋ ਤੇ ਉਹਨਾਂ ਨੇ ਕੀ ਖਵਾਇਆ ਸੀ ਤੁਸੀਂ ਵੇਖ ਹੀ ਲਿਆ ਸੀ। ਤੁਸੀਂ ਹੁਣ ਗੱਲਾਂ ਕਰਨ ਡੇ, ਉਹ ਕਿਹੜਾ ਰੋਜ਼ ਤੁਰੇ ਆ ਤੁਹਾਡੇ ਕੋਲ।
ਆ। ਕੋਈ ਨਹੀਂ, ਨਹੀਂ ਤੂੰ ਸਮਝਾ ਦੀ, ਸਾਡੇ ਲਈ ਨਾ ਲਿਆਇਆ ਕਰੇ ਕੁਝ ਵੀ, ਐ ਨਹੀਂ ਕਹਿੰਦੀ।
ਇਹੋ ਜਿਹੀ ਸੱਸ ਤੇ ਨਾ ਰੱਬ ਕਿਸੇ ਨੂੰ ਨਾ ਦੇ। ਮੈਂ ਹੁਣ ਬਰਫੀ ਵੀ ਨਹੀਂ ਰੱਖਣੀ, ਜੋ ਮਰਜ਼ੀ ਹੋ ਜੇ, ਮੈਂ ਆਹੀ ਚੀਜ਼ਾਂ ਲੈ ਕੇ ਚੱਲੀ ਹਾਂ। ਅਕਲ ਹੀ ਨਹੀਂ ਹੈਗੀ ਮਾਸਾ ਵੀ ਆਈ ਗਏ ਨੂੰ ਕੀ ਖਵਾਉਣਾ ਕੀ ਨਹੀਂ। ਪੀ ਲਓ ਮੰਮੀ ਚਾਹ। ਭਾਬੀ ਜੀ ਫੜੋ।
ਕੋਈ ਨਹੀਂ ਕੋਈ ਨਹੀਂ, ਫੜ ਲੈਣੀ ਆ। ਦੀਦੀ ਫੜੋ ਮਟਰੀ, ਆਪਾਂ ਕਿਹੜੀ ਕਦੇ ਖਾਧੀ ਹੈ।
ਚੁੱਪ ਕਰ ਜਾਓ ਤੁਸੀਂ, ਕਿੱਥੇ ਬੈਠੀਆਂ ਜੇ ਪਤਾ ਨਾ ਪਤਾ ਤੁਹਾਨੂੰ ਗੱਲਾਂ ਕਰਦੀਆਂ ਫਿਰਦੀਆਂ। ਫੜੋ।
ਫੜੋ ਚਾਹ ਫੜਾ ਵਾ।
ਹਲੋ।
ਆਲ ਭਾਈ।
ਅਮਨ ਪੁੱਤ, ਤੂੰ ਖੁਸ਼ ਤੇ ਹੈਗੀ ਆਂ ਇੱਥੇ?
ਹਾਂਜੀ ਮੰਮੀ ਮੈਂ ਖੁਸ਼ ਹਾਂ। ਕਿਉਂ ਮੈਂ ਖੁਸ਼ ਨਹੀਂ ਲੱਗਣ ਡਈ?
ਪਤਾ ਨਹੀਂ ਕੀ ਗੱਲ ਆ, ਮੈਨੂੰ ਨਾ ਕੁਛ ਚੰਗਾ ਜਿਹਾ ਨਹੀਂ ਲੱਗਾ ਅੱਜ। ਇੱਕ ਤੇਰੀ ਸੱਸ ਮੂੰਹ ਫੱਟ ਜੀ ਕਿੱਦਾਂ ਬੋਲਦੀ ਹੈ, ਹੈਂ? ਇੰਨਾ ਵੀ ਨਹੀਂ ਕੀ ਸਮਝਦੀ ਵੀ ਨਵੇਂ ਸਮੇਂ ਰਿਸ਼ਤੇਦਾਰ ਆਏ ਆ ਤੇ ਕਿਹੜੀ ਗੱਲ ਕਰਨੀ ਤੇ ਕਿਹੜੀ ਨਹੀਂ ਕਰਨੀ।
ਉਹ ਨਹੀਂ ਮੰਮੀ, ਉਹ ਬੜੇ ਚੰਗੇ ਆ, ਉਦਾਂ ਹੀ ਉਹਦੇ ਮਤਲਬ ਜੋ ਹੋਏ ਢਿੱਡ ਚੋਂ ਬਾਹਰ ਕੱਢ ਦਿੰਦੇ, ਓਦਾਂ ਵਧੀਆ ਵਾ ਸੁਭਾਅ।
ਨੀ ਕੀ ਢਿੱਡ ਵਿੱਚ ਵਾ? ਮੇਰੀਆਂ ਨਹੁੰਆਂ ਨੇ ਘਰ ਜਾ ਕੇ ਮੈਨੂੰ ਜੀਣ ਨਹੀਂ ਦੇਣਾ। ਪਤਾ ਕਿੱਦਾਂ ਦੀਆਂ ਤੇਰੀਆਂ ਭਰਜਾਈਆਂ, ਉਹ ਤੇ ਅੱਗੇ ਗੱਲ ਲੱਭਦੀਆਂ, ਇੱਕ ਦੂਜੀ ਦੇ ਮੂੰਹ ਵੱਲ ਵੇਖ ਹੱਸਣ ਡੀਆਂ ਹੈਗੀਆਂ। ਮੈਂ ਕਿਹੜੀ ਨਿਆਣੀ ਆ, ਮੈਂ ਤਾਂ ਝੱਟ ਬੰਦੇ ਦੀ ਅੱਖ ਪਛਾਣ ਜਾ ਵੀ ਹੁਣ ਬੰਦਾ ਕੀ ਕਰਨ ਡਿਆ।
ਮੰਮੀ ਹੱਸ ਲੈਣ ਦੋ, ਉਹ ਚੰਗੀ ਆ ਮੇਰੀ ਸੱਸ, ਐਵੇਂ ਨਾ ਤੁਸੀਂ ਕਹੀ ਜਾਓ, ਉਹ ਤੇ ਬਹੁਤ ਚੰਗੇ ਆ।
ਜੋ ਮਰਜ਼ੀ ਕਹਿ ਅਮਨ, ਚੰਗੀ ਚੁੰਗੀ ਤੇ ਮੈਨੂੰ ਦਿਖਣ ਡਈ ਜਿਹੜੀ ਹੈਗੀ ਆ ਉਹ। ਠੀਕ ਆ ਨਾ? ਤੈਨੂੰ ਤੇ ਨਹੀਂ ਤੰਗ ਕਰਦੀ ਕਿਤੇ?
ਉਹ ਨਹੀਂ ਮੰਮੀ, ਮੈਨੂੰ ਕਾਹਤੋਂ ਕਰਨਾ ਤੰਗ? ਜੇ ਮੈਨੂੰ ਤੰਗ ਕਰਨਗੇ ਵੀ ਤੇ ਇਹ ਹੈਗੇ ਆ, ਮੈਂ ਇਹਨਾਂ ਨੂੰ ਦੱਸ ਦਿਆ ਕਰਨਾ ਵਾ, ਇਹ ਬੜਾ ਕਰਦੇ ਆ।
ਉਹਦਾ ਪ੍ਰਾਹੁਣੇ ਦਾ ਸੁਭਾਅ ਮੈਨੂੰ ਚੰਗਾ ਲੱਗਦਾ ਵਾ।
ਨਹੀਂ ਮੰਮੀ, ਇਹ ਬੜਾ ਵਧੀਆ ਇਹਨਾਂ ਦਾ ਸੁਭਾਅ, ਹਰ ਇੱਕ ਚੀਜ਼ ਲੈ ਕੇ ਦਿੰਦੇ ਆ ਮੈਨੂੰ, ਵਧੀਆ ਇਹ ਸੁਭਾਅ ਸਗੋਂ ਇਹਨਾਂ ਦਾ।
ਚੱਲ ਉਹ ਤੇ ਚੰਗਾ ਹੈ ਹੀ ਆ ਨਾ, ਪਰ ਜੋ ਤੂੰ ਮਰਜ਼ੀ ਕਵੇਂ ਤੇਰੀ ਸੱਸ ਨਹੀਂ ਉਹ ਮੈਨੂੰ ਚੰਗੀ ਲੱਗੀ।
ਮੰਮੀ ਤੁਸੀਂ ਐਵੇਂ ਨਾ ਫਿਕਰ ਕਰੀ ਜਾਓ, ਚੰਗੀ ਆ, ਉਦਾਂ ਹੀ ਤੁਹਾਨੂੰ ਲੱਗਣ ਡਿਆ ਵਾ।
ਕੀ ਪਤਾ ਵਾ ਪੁੱਤ।
ਤੂੰ ਕਹੀ ਜਾਨੀ ਆ ਹੁਣ। ਅਮਨ ਪੁੱਤ, ਮੇਰੀ ਧਿਆਨ ਨਾਲ ਗੱਲ ਸੁਣ ਲਾ, ਮੈਨੂੰ ਤੇਰੀ ਸੱਸ ਨਾ ਚੰਗੀ ਨਹੀਂ ਲੱਗੀ। ਵੇਖਾਂ ਸਾਡੇ ਸਾਹਮਣੇ ਨਹੀਂ ਹਟਣ ਡਈ ਤੇ ਮਗਰੋਂ ਤੇਰਾ ਕੀ ਹਾਲ ਕਰਦੀ ਹੋਊਗੀ। ਕਦੀ ਮੈਂ ਤੱਤਾ ਪਾਣੀ ਪੀਨੀ ਤੇ ਕਦੀ ਮੈਂ ਠੰਡਾ ਪਾਣੀ ਪੀਨੀ ਆ। ਹੱਦ ਹੋ ਗਈ ਇਹਦੇ ਵਾਲੀ, ਹੈਂ, ਐਡੇ ਨਖਰੇ।
ਉਹ ਨਹੀਂ ਮੰਮੀ, ਉਹ ਚੰਗੇ ਆ, ਤੁਸੀਂ ਜਾਣ ਕੇ ਕਰੀ ਜਾਣ ਡੇ ਹੋ ਇਦਾਂ ਵਾ, ਐਵੇਂ ਤੁਸੀਂ ਜ਼ਿਆਦਾ ਹੀ ਸੋਚੀ ਜਾਣ ਡੇ ਹੋ।
ਮੇਰੀ ਗੱਲ ਸੁਣ, ਚੰਗੀ ਚੁੰਗੀ ਤੇ ਹੈ ਨੀ ਗੀ ਉਹ। ਇਹ ਤਾਂ ਮੈਨੂੰ ਲਿਆ ਵੇਖ ਤੇ ਪਰ ਨਾ ਦੱਬ ਕੇ ਨਾ ਰਵੀਂ, ਜੇ ਉਹਨੇ ਤੇਰੇ ਤੇ ਸ਼ੌਰਾ ਪਾ ਲਿਆ ਨਾ ਤੇ ਸਾਰੀ ਉਮਰ ਰੋਂਦੀ ਰਿਹਾ ਕਰਾਂਗੀ ਅੱਖਾਂ 'ਚ ਘਸੁੰਨ ਦੇ ਦੇ ਕੇ। ਤੇ ਜੇ ਮੇਰੀ ਧੀ ਆ ਨਾ ਤੇ ਇੱਕ ਵਾਰੀ ਆਪਣਾ ਕਰਤੱਵ ਵਿਖਾਲਦੀ, ਠੀਕ ਵਾ ਨਾ? ਚੰਗੀ ਤਰ੍ਹਾਂ ਦੱਸਦੀ ਵੀ ਮੈਂ ਧੀ ਕਿਹਦੀ ਆ, ਨਹੀਂ ਤੇ ਮੈਨੂੰ ਦੱਸ, ਇਹਦੇ ਚੌਲ ਮੈਂ ਠੰਡੇ ਕਰਕੇ ਜਾਵਾਂ।
ਉਹ ਨਹੀਂ ਮੰਮੀ, ਤੁਸੀਂ ਨਾ ਕੁਛ ਕਿਹੋ, ਚੰਗੀ ਆ, ਮੈਂ ਤੁਹਾਨੂੰ ਕਹਿਣ ਤੇ ਡਈ ਆ, ਐਵੇਂ ਕੁਛ ਬੋਲਿਓ ਨਾ ਤੁਸੀਂ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ।
ਨਾ ਜੇ ਏਡੀ ਚੰਗੀ ਆ ਤੇ ਹੱਥ ਕਾਹਲੀ ਜੋੜਨ ਡਈ ਆ? ਪੜਦੇ ਨਾ ਪਾ ਬਹੁਤੇ, ਪਤਾ ਵਾ ਮੈਨੂੰ ਸਾਰਾ ਹੀ। ਆਹ ਕਰਤੂਤ ਕੀ ਕੀਤੀ ਸੀ ਚਾਹ ਵਾਸਤੇ, ਹੈ? ਆ ਦੋ ਕੁ ਪਲੇਟੜੀਆਂ ਵਿੱਚ ਔਂਤਰਾ ਨਮਕੀਨ ਤੇ ਸੜੇ ਬਿਸਕੁਟ ਗਾੜੀ ਰੱਖ ਛੱਡੇ ਸੀਗੇ। ਕੀ ਗੱਲ, ਲੁੱਟੇ ਜੇ ਤੁਸੀਂ? ਸਭ ਕੁਝ ਦਿੱਤਾ ਮਹਾਰਾਜ ਨੇ।
ਉਹ ਨਹੀਂ ਮੰਮੀ, ਇਹਨਾਂ ਨੇ ਨਾ ਬਰਫੀ ਲਿਆਂਦੀ ਸੀ ਤੇ ਉਹ ਮੇਰਾ ਹੀ ਹੱਥ ਵੱਜ ਕੇ ਥੱਲੇ ਡਿੱਗ ਗਈ ਸਾਰੀ, ਤੇ ਮੈਂ ਥੱਲੋਂ ਕਾਹਤੋਂ ਚੱਕਣੀ ਆ। ਨਾਲੇ ਮੰਮੀ ਪਕੌੜੇ ਤੇ ਮੈਂ ਕੱਢਣ ਲੱਗੀ ਹਾਂ ਤੇ ਸੱਸ ਮੇਰੀ ਕਹਿਣ ਡਈ ਸੀ ਵੀ ਆ ਤੇਰੇ ਘਰਦਿਆਂ ਨੇ ਹੀ ਆਉਣਾ ਵਾ ਤੇ ਐਵੇਂ ਤੂੰ ਇਕੱਲੀ ਇੱਥੇ ਖੱਪਦੀ ਰਹੇਂਗੀ ਰਸੋਈ 'ਚ, ਉਹਨਾਂ ਨੂੰ ਤੇ ਪਤਾ ਹੀ ਹੈ, ਤੇ ਤੂੰ ਰਹਿਣ ਦੇ, ਤੇ ਸਾਰਾ ਕੰਮ ਤੂੰ ਹੀ ਕੀਤਾ, ਅੱਗੇ ਥੱਕ ਜਾਏਂਗੀ।
ਅੱਛਾ, ਜੇ ਇੰਨਾ ਫਿਕਰ ਵਾ ਇਹਨੂੰ ਤੇ ਘੋੜੇ ਵਰਗੀ ਆ, ਨਿੱਕੀ ਨਿੱਕੀ, ਆਪ ਨਹੀਂ ਕੱਢ ਸਕਦੀ? ਉਦਣ ਕਿੱਦਾਂ ਖਾਂਦੀ ਸੀ ਬਹਿ ਕੇ ਟੇਮ ਟੇਮ ਕੇ, ਹੈ? ਹੱਦ ਹੋ ਗਈ ਇਹਦੇ ਵਾਲੀ।
ਮੰਮੀ ਉਹ ਠੀਕ ਨਹੀਂ ਹੈ ਮੰਮੀ, ਤਾਂ ਕਰਕੇ।
ਅੱਛਾ, ਅਜੇ ਠੀਕ ਨੀ ਗੀ ਤੇ ਐਡੀ ਲੰਮੀ ਜ਼ਬਾਨ ਵਾ, ਇਹਦਾ ਪਟਰ ਪਟਰ ਬੋਲਣ ਡਈ ਸੀਗੀ। ਆ ਫਰੂਟ ਲਿਆਂਦਾ, 20 20 ਗੱਲਾਂ ਕੀਤੀਆਂ ਉਹਨੇ, ਸਾਡੇ ਲੜ 'ਚ ਕੁਛ ਨਹੀਂ ਛੱਡਿਆ।
ਮੰਮੀ
ਹੱਦ ਹੋ ਗਈ ਇਹਦੇ ਵਾਲੀ, ਇੰਨਾ ਬੋਲੀਦਾ ਵਾ? ਨਵੇਂ ਸਵੇਂ ਰਿਸ਼ਤੇਦਾਰ ਹੋਣ ਤੇ ਇਦਾਂ ਤੇ ਉਹ ਬੋਲਦੇ ਚੰਗੇ ਨਹੀਂ ਲੱਗੀਦਾ।
ਮੰਮੀ ਨਹੀਂ, ਉਹ ਏਦਾਂ ਹੀ
ਇਹਨੂੰ ਤਾਂ ਮਾਸਾ ਵੀ ਸ਼ਰਮ ਨੀ ਗੀ। ਮੈਨੂੰ ਤੇ ਏਡੀ ਬੁਰੀ ਲੱਗਣ ਡਈ ਆ ਵੀ ਗੱਲ ਨਹੀਂ ਕਰਨ ਵਾਲੀ। ਮੈਨੂੰ ਦੱਸ ਸਹੀ ਇੱਕ ਵਾਰੀ, ਤੈਨੂੰ ਤੇ ਨਹੀਂ ਤੰਗ ਕਰਦੀ ਕਿਤੇ?
ਨਹੀਂ ਮੰਮੀ, ਮੈਂ ਕਹਿਣ ਤੇ ਡਈ, ਮੈਨੂੰ ਨਹੀਂ ਤੰਗ ਕਰਦੀ, ਤੇ ਜਾਣ ਕੇ ਟੈਨਸ਼ਨ ਲਈ ਜਾਣ ਡੇ ਹੋ ਐਵੇਂ।
ਪੁੱਤ, ਫਿਕਰ ਤੇ ਫਿਰ ਹੁੰਦਾ ਹੀ ਆ, ਤੈਨੂੰ ਪਤਾ ਹੀ ਆ ਨਾ।
ਅਮਨ।
ਹਾਂਜੀ ਭਾਬੀ।
ਗੱਲਾਂ ਬਾਤਾਂ ਕਰਨ ਦੇ ਆ?
ਹਾਂਜੀ।
ਤੇ ਮੈਂ ਤੈਨੂੰ ਪੁੱਛਣਾ ਸੀ, ਮਟਰੀ ਕਿੱਥੋਂ ਲੈ ਕੇ ਆਂਦੀ ਆ? ਬੜੀ ਸਵਾਦ ਲੱਗੀ ਆ। ਮੈਂ ਕਿਹਾ ਚੱਲ ਨਿਆਣਿਆਂ ਲਈ ਲੈ ਜਾਂਗੇ, ਅਗਮ ਲਈ ਤੇ ਰੋਜ਼ ਵਾਸਤੇ ਜਾਂਦਾ।
ਨਹੀਂ, ਬਕਵਾਸ ਬੰਦ ਕਰ ਆਪਣੀ, ਮਟਰੀ ਲੈ ਜਾਂਗੇ।
ਲੈ ਦੱਸ ਮੰਮੀ, ਸਵਾਦ ਲੱਗੀ ਤੇ ਤਾਂ ਹੀ ਪੁੱਛਿਆ ਵਾ। ਨਾਲੇ ਕਦੇ ਖਾਧੀ ਨਹੀਂ ਸੀ, ਪਹਿਲੀ ਵਾਰੀ ਖਾਧੀ ਆ। ਮੈਂ ਕਿਹਾ ਚੱਲ ਪੁੱਛ ਲੈਣੀ, ਨਿਆਣਿਆਂ ਨੂੰ ਵੀ ਖਵਾ ਦਾਂਗੇ ਇਹ ਵਾਲੀ ਚੀਜ਼।
ਆਹ ਗੱਲਾਂ ਕਰਨੀਆਂ ਜ਼ਰੂਰੀ ਆ?
ਜਾਂ ਤੁਹਾਡੀ ਤੁਹਾਡੀ ਭੂਆ ਕੋਲ ਗਏ ਤਾਂ ਉਹਨਾਂ ਨੇ ਖਵਾਇਆ ਸੀ ਸਾਨੂੰ।
ਵੇਖਿਆ ਹੀ।
ਨਹੀਂ ਮੰਮੀ, ਉਹਨਾਂ ਨੂੰ ਸਵਾਦ ਲੱਗੀ ਹੋਣੀ ਤਾਂ ਹੀ ਕਹਿਣ ਡੇ ਹੋਣੇ ਆ।
ਅਮਨ, ਮੈਂ ਗੁੱਸਾ ਨਹੀਂ ਕਰਨ ਦੀ, ਮੈਂ ਸੱਚੀ ਪੁੱਛਣ ਦੀ ਆ।
ਨਹੀਂ, ਮੈਨੂੰ ਸਾਰਾ ਹੀ ਪਤਾ ਵਾ ਇਹਦਾ। ਤੂੰ ਨੀ ਗੀ ਇਹਨਾਂ ਨੂੰ ਜਾਣਦੀ, ਇਹਨਾਂ ਨੂੰ ਮੈਂ ਜਾਣਨੀ ਚੰਗੀ ਤਰ੍ਹਾਂ ਇਹ ਕੀ ਚੀਜ਼ਾਂ ਵਾ, ਠੀਕ ਆ ਨਾ?
ਮੰਮੀ, ਤੁਸੀਂ ਤੇ ਨਾਲ ਲੜਾਈ ਪਾਈ ਏ। ਮੈਂ ਓਦਾਂ ਪੁੱਛ ਲਿਆ, ਦੱਸ ਬੰਦਾ ਪੁੱਛ ਨਹੀਂ ਸਕਦਾ? ਜੇ ਮੰਨ ਲਓ ਮੈਨੂੰ ਇਹਦਾ ਸੂਟ ਵਧੀਆ ਲੱਗਦਾ, ਮੈਨੂੰ ਤਾਂ ਪੁੱਛਣਾ ਨਹੀਂ ਸੀ ਮੈਂ ਕਿੱਥੋਂ ਲਿਆ? ਫਿਰ ਵੀ ਤੁਸੀਂ ਲੜਾਈ ਪਾਉਣੀ ਸੀ। ਹੱਦ ਹੋ ਗਈ ਤੁਹਾਡੇ ਵਾਲੀ ਵੀ। ਜੇ ਕੋਈ ਸਿੱਧੀ ਗੱਲ ਵੀ ਕਰੋ, ਤੁਸੀਂ ਉਹਨੂੰ ਵੀ ਪੁੱਠੇ ਪਾਸੇ ਲੈ ਜਾਂਦੇ ਹੋ।
ਆਹੋ ਭਾਬੀ ਜੀ, ਮੈਨੂੰ ਪਤਾ ਤੁਸੀਂ ਕਿੰਨਾ ਕੁ ਸਿੱਧੀਆਂ ਗੱਲਾਂ ਕਰਨ ਡਏ ਹੋ। ਚੁੱਪ ਹੀ ਬੈਠੇ ਰਹੋ ਤੁਸੀਂ ਬਸ।
ਨਵ, ਬਹੁਤੀਆਂ ਨਾ ਗੱਲਾਂ ਨਾ ਕਰਿਆ ਕਰ। ਧੀ ਦੇ ਘਰ ਦਾ ਤੇ ਲੋਕੀ ਪਾਣੀ ਨਹੀਂ ਪੀਂਦੇ, ਚਾਉਣਿਆ ਤਾਂ ਤੇ ਜੂਸ ਪਿਆ ਲਿਆਉਂਦਿਆਂ ਹੀ ਹੈ। ਚੱਲ ਫੋਕੀ ਚਾਹ ਤੈਨੂੰ ਦਿੱਤੀ।
ਮੰਮੀ, ਹੁਣ ਪਹਿਲੀਆਂ ਗੱਲਾਂ ਸੀ, ਹੁਣ ਲੋਕੀ ਸਭ ਕੁਝ ਖਾਂਦੇ ਪੀਂਦੇ ਨੇ।
ਬਕਵਾਸ ਨਾ ਕਰ ਚੰਗਾ। ਅਮਨ ਪੁੱਤ, ਇਹਦੀਆਂ ਤੇ ਗੱਲਾਂ ਮੁੱਕਣੀਆਂ ਨੀ ਗੀਆਂ। ਚੱਲ ਉੱਠ ਮੇਰੀ ਧੀ, ਤਿਆਰ ਹੋ ਜਾ ਕੇ ਤੂੰ ਚੱਲੀਏ ਫਿਰ।
ਚਲੋ ਮੰਮੀ।
ਆਹੋ, ਹੋ ਜਾ ਹੋ ਜਾ ਤਿਆਰ।
ਚਲੋ ਫਿਰ।
ਚਲੋ ਠੀਕ ਹੈ ਮੰਮੀ।
ਚੰਗਾ ਭੈਣ ਜੀ, ਸਤਿ ਸ਼੍ਰੀ ਅਕਾਲ।
ਠੀਕ ਆ ਮਾਸੀ ਜੀ।
ਚੰਗਾ ਪੁੱਤ।
ਠੀਕ ਆ ਭਾਜੀ।